ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪੰਜਾਬ ਸਿੰਘ ਕਾਲੋਂ, ਤੁਸੀਂ ਦੇਖ ਰਹੇ ਹੋ ਦਾ T V N R I. ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਜੀ ਇਤਿਹਾਸ ਤੇ ਤਵਾਰੀਖ। ਸਿੱਖ ਇਤਿਹਾਸ ਦੇ ਵਿੱਚ ਅੱਜ ਦੇ ਦਿਨ ਜੋ ਘਟਨਾਵਾਂ ਹੋਈਆਂ, ਉਹਦੀ ਸੰਖੇਪ ਜਿਹੀ ਜਾਣਕਾਰੀ ਤੁਹਾਡੇ ਚਰਨਾਂ ਵਿੱਚ ਰੱਖਾਂਗੇ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਵੇਗੀ। ਸ਼ੇਅਰ ਕਰ ਦਿਆ ਕਰੋ, ਕਮੈਂਟ ਕਰਕੇ ਦੱਸਣ ਦੀ ਖੇਚਲਾ ਜ਼ਰੂਰ ਕਰਿਆ ਕਰੋ ਜੀ। ਅੱਜ ਦੋ ਮਈ ਹੈ। ਦੋ ਮਈ ਸਤਾਰਾਂ ਸੌ ਸਤਵੰਜਾ ਨੂੰ ਦਿੱਲੀ ਤੋਂ ਵਤਨ ਮੁੜ ਜਾਣ ਤੋਂ ਪਹਿਲਾਂ ਅਹਿਮਦ ਸ਼ਾਹ ਨੇ ਲੁੱਟ ਦਾ ਸਾਰਾ ਮਾਲ ਅਠਾਈ ਹਜ਼ਾਰ ਗੱਡਿਆਂ, ਬਲਦਾਂ, ਖੋਤਿਆਂ, ਖੱਚਰਾਂ ਅਤੇ ਘੋੜਿਆਂ ਤੇ ਲੱਦ ਕੇ ਸਿੱਧਾ ਆਪਣੇ ਵਤਨ ਵੱਲ ਤੋਰ ਦਿੱਤਾ। ਅਹਿਮਦ ਸ਼ਾਹ ਨੇ ਦਿੱਲੀ ਵਿੱਚ ਕਿਸੇ ਦੇ ਘਰ ਵਿੱਚ ਇੱਕ ਵੀ ਹਾਥੀ, ਘੋੜਾ, ਊਠ, ਖੱਚਰ, ਬਲਕਿ ਇੱਕ ਖੋਤਾ ਵੀ ਨਹੀਂ ਛੱਡਿਆ ਅਤੇ ਸਾਰਿਆਂ ਤੇ ਸਮਾਨ ਲੱਦਿਆ ਹੋਇਆ ਸੀ। ਅਹਿਮਦ ਸ਼ਾਹ ਦੀ ਸਾਰੀ ਅੱਸੀ ਹਜ਼ਾਰ ਫੌਜ ਪੈਦਲ ਜਾ ਰਹੀ ਸੀ ਅਤੇ ਸਵਾਰੀ ਦਾ ਹਰ ਜਾਨਵਰ ਲੁੱਟ ਦੇ ਮਾਲ ਦੇ ਨਾਲ ਲੱਦਿਆ ਹੋਇਆ ਸੀ। ਇਸ ਖਜ਼ਾਨੇ ਦੇ ਨਾਲ ਉਸ ਦਾ ਪੁੱਤਰ ਤੈਮੂਰ ਅਤੇ ਹਜ਼ਾਰਾਂ ਸਿਪਾਹੀ ਵੀ ਗਏ। ਜਦੋਂ ਖਜ਼ਾਨੇ ਵਾਲਾ ਕਾਫਲਾ ਜਿਹੜਾ ਸੀ ਉਹ ਲੰਘ ਕੇ ਸਨੌਰ ਕੋਲ ਪੁੱਜਾ ਤਾਂ ਖਾਲਸਾ ਫੌਜ ਨੇ ਆਲਾ ਸਿੰਘ ਪਟਿਆਲਾ ਦੀ ਮਦਦ ਦੇ ਨਾਲ ਉਸ 'ਤੇ ਹਮਲਾ ਕਰ ਦਿੱਤਾ ਤੇ ਅਹਿਮਦ ਸ਼ਾਹ ਦੀ ਲੁੱਟ ਦੇ ਮਾਲ ਦਾ ਇੱਕ ਹਿੱਸਾ ਖੋਹ ਲਿਆ। ਇਸ ਮਗਰੋਂ ਸਿੱਖਾਂ ਨੇ ਇਸ ਕਾਫਲੇ ਤੇ ਮਲੇਰਕੋਟਲਾ ਦੇ ਕੋਲ ਇੱਕ ਵਾਰ ਫਿਰ ਹਮਲਾ ਕੀਤਾ। ਉਂਝ ਸਿੱਖ ਚਨਾਹ ਦਰਿਆ ਤੱਕ ਅਫਗਾਨਾਂ ਦੇ ਕਾਫਲੇ ਤੇ ਹਮਲਾ ਕਰਦੇ ਰਹੇ, ਇਹਦਾ ਮਾਲ ਲੁੱਟ ਕੇ ਇਹਦਾ ਭਾਰ ਜਿਹੜਾ ਸੀ ਉਹ ਘਟਾਉਂਦੇ ਰਹੇ। ਇਸ ਐਕਸ਼ਨ ਤੇ ਤੈਮੂਰ ਬਹੁਤ ਗੁੱਸੇ ਵਿੱਚ ਆਇਆ ਅਤੇ ਉਸਨੇ ਸਿੱਖਾਂ ਤੋਂ ਬਦਲਾ ਲੈਣ ਦਾ ਫੈਸਲਾ ਕੀਤਾ। ਜਦ ਤੈਮੂਰ ਤੇ ਅਹਿਮਦ ਸ਼ਾਹ ਦਾ ਜਰਨੈਲ ਜਹਾਨ ਖਾਨ ਜਲੰਧਰ ਪੁੱਜੇ ਤਾਂ ਜਲੰਧਰ ਦੇ ਫੌਜਦਾਰ ਨਾਸਰ ਅਲੀ ਨੇ ਉਸ ਨੂੰ ਨੇੜੇ ਸਿੱਖਾਂ ਵੱਲੋਂ ਲੁੱਟ ਦਾ ਜਿਹੜਾ ਬਦਲਾ ਸੀ ਉਹਦਾ ਬਦਲਾ ਲੈਣ ਵਾਸਤੇ ਕਰਤਾਰਪੁਰ ਤੇ ਹਮਲਾ ਕਰਨ ਵਾਸਤੇ ਆਖਿਆ। ਉਸ ਵੇਲੇ ਕਰਤਾਰਪੁਰ ਵਿੱਚ ਵਡਭਾਗ ਸਿੰਘ ਧੀਰਮਲ ਦੀ ਚੌਥੀ ਪੀੜ੍ਹੀ ਰਹਿ ਰਹੀ ਸੀ ਅਤੇ ਭਾਈ ਗੁਰਦਾਸ ਦੀ ਕਲਮ ਨਾਲ ਲਿਖਿਆ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਸੀ ਉਹ ਵੀ ਉਹਨਾਂ ਦੇ ਕੋਲ ਸੀ। ਤੈਮੂਰ ਨੇ ਇਸ ਨਗਰ ਤੇ ਹਮਲਾ ਕਰਕੇ ਲੋਕਾਂ ਦਾ ਕਤਲੇਆਮ ਅਤੇ ਲੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਇਸ ਤੋਂ ਬਾਅਦ ਸ਼ਹਿਰ ਨੂੰ ਅੱਗ ਲਾ ਦਿੱਤੀ ਗਈ। ਇਸ ਵਿੱਚ ਗੁਰੂ ਦੁਆਰਾ ਜਿਹੜਾ ਥੰਮ੍ਹ ਸਾਹਿਬ ਸੀ ਉਹ ਸੜ ਕੇ ਸੁਆਹ ਹੋ ਗਿਆ। ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਪਹਿਲਾ ਸਰੂਪ ਸੀ ਭਾਈ ਗੁਰਦਾਸ ਜੀ ਦੀ ਹੱਥ ਲਿਖਤ, ਉਹ ਵੀ ਇਸੇ ਵਿੱਚ ਸਾੜੇ। ਇਸ ਮੌਕੇ ਤੇ ਵਡਭਾਗ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਸ ਤੇ ਬਹੁਤ ਜ਼ਿਆਦਾ ਜਿਹੜਾ ਸੀ ਉਹਦੀ ਕੁੱਟਮਾਰ ਕੀਤੀ ਗਈ। ਇੱਕ ਰਾਤ ਉਸ ਦੇ ਚੇਲੇ ਉਸ ਨੂੰ ਇੱਥੋਂ ਕੱਢ ਕੇ ਲੈ ਗਏ ਰਿਆਸਤ ਦੇ ਵਿੱਚੋਂ ਤੇ ਜਿੱਥੇ ਮੌਜੂਦਾ ਹੁਣ ਹਿਮਾਚਲ ਪ੍ਰਦੇਸ਼ ਹੈ ਉਹਦੇ ਵਿੱਚ ਇੱਕ ਪਿੰਡ ਹੈ ਮੌੜੀ, ਉੱਥੇ ਲੈ ਗਏ। ਉਹ ਵਿਚਾਰਾ ਇੰਨਾ ਡਰ ਗਿਆ ਕਿ ਮੁੜ ਕੇ ਮੌੜੀ ਵਿੱਚ ਹੀ ਰਿਹਾ, ਕਿਤੇ ਨਹੀਂ ਗਿਆ ਤੇ ਦਹਿਸ਼ਤ ਦੇ ਨਾਲ ਥੋੜ੍ਹਾ ਟਾਈਮ ਬਾਅਦ ਹੀ ਉਹ ਉਸ ਦੀ ਮੌਤ ਹੋ ਗਈ। ਇਸ ਮਗਰੋਂ ਤੈਮੂਰ ਨੇ ਗੋਇੰਦਵਾਲ ਬਿਆਸ ਦਰਿਆ ਦਾ ਪੱਤਨ ਪਾਰ ਕੀਤਾ ਤੇ ਲਾਹੌਰ ਚਲਾ ਗਿਆ।
ਕੁਝ ਦਿਨਾਂ ਬਾਅਦ ਅਹਿਮਦ ਸ਼ਾਹ ਵੀ ਲਾਹੌਰ ਪਹੁੰਚ ਗਿਆ। ਅਹਿਮਦ ਸ਼ਾਹ ਬਹੁਤ ਹੀ ਦੇਰ ਜਿਹੜਾ ਸੀ ਉਹ ਇੱਥੇ ਲਾਹੌਰ ਦੇ ਵਿੱਚ ਹੀ ਠਹਿਰਿਆ ਅਤੇ ਲੁੱਟ ਦਾ ਮਾਲ ਲੈ ਕੇ ਅਫਗਾਨਿਸਤਾਨ ਵੱਲ ਨੂੰ ਰਵਾਨਾ ਹੋ ਗਿਆ। ਇਸ ਪਿੱਛੋਂ ਵੀ ਖਾਲਸਾ ਫੌਜਾਂ ਅਹਿਮਦ ਸ਼ਾਹ ਦੀ ਵਹੀਰ ਤੇ ਗਰੀਲਾ ਹਮਲਾ ਕਰਦੀਆਂ ਰਹੀਆਂ। ਇਹ ਹਮਲੇ ਉਦੋਂ ਤੱਕ ਜਾਰੀ ਰਹੇ ਜਦੋਂ ਤੱਕ ਅਹਿਮਦ ਸ਼ਾਹ ਦੀਆਂ ਫੌਜਾਂ ਜਿਹੜੀਆਂ ਸਨ ਉਹ ਚਨਾਬ ਦਰਿਆ ਪਾਰ ਨਹੀਂ ਕਰ ਗਈਆਂ। ਅਹਿਮਦ ਸ਼ਾਹ ਦੇ ਜਾਣ ਤੋਂ ਪਹਿਲਾਂ ਤੈਮੂਰ ਨੂੰ ਲਾਹੌਰ ਦਾ ਸੂਬੇਦਾਰ ਬਣਾ ਦਿੱਤਾ ਗਿਆ ਸੀ। ਹੁਣ ਤੈਮੂਰ ਨੇ ਵੀ ਸਿੱਖਾਂ ਨੂੰ ਖਤਮ ਕਰਨ ਦੇ ਹੁਕਮ ਜਾਰੀ ਕਰ ਦਿੱਤੇ। ਹਾਕਮਾਂ ਤੇ ਜਹਾਨ ਖਾਨ ਦੀ ਅਗਵਾਈ ਦੇ ਹੇਠ ਦੁਰਾਨੀ ਦੀਆਂ ਫੌਜਾਂ ਨੇ ਸਿੱਖਾਂ ਦੀ ਫੜੋਫੜੀ ਸ਼ੁਰੂ ਕਰ ਦਿੱਤੀ ਤੇ ਬਹੁਤ ਸਾਰੇ ਸਿੱਖ ਸ਼ਹੀਦ ਕਰ ਦਿੱਤੇ। ਦੋ ਮਈ ਸਤਾਰਾਂ ਸੌ ਸਤਵੰਜਾ ਦੇ ਦਿਨ ਤੈਮੂਰ ਨੇ ਅੰਮ੍ਰਿਤਸਰ ਤੇ ਹਮਲਾ ਕਰਕੇ ਇਸ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ। ਉਸਨੇ ਰਾਮ ਰੌਣੀ ਕਿਲ੍ਹਾ ਤੇ ਦਰਬਾਰ ਸਾਹਿਬ ਨੂੰ ਢਾਹ ਕੇ ਢੇਰੀ ਕਰ ਦਿੱਤਾ। ਅੰਮ੍ਰਿਤਸਰ ਸਰੋਵਰ ਜਿਹੜਾ ਸੀ ਉਹਨੂੰ ਮਲਬੇ ਦੇ ਨਾਲ ਪੂਰ ਦਿੱਤਾ ਗਿਆ। ਭਾਈ ਮਨੀ ਸਿੰਘ ਦੋ ਮਈ ਸੋਲਾਂ ਸੌ ਅਠਾਨਵੇਂ ਦੇ ਦਿਨ ਅੰਮ੍ਰਿਤਸਰ ਪੁੱਜਦੇ ਹਨ ਅਤੇ ਤਿੰਨ ਮਈ ਨੂੰ ਦਰਬਾਰ ਸਾਹਿਬ ਦੇ ਵਿੱਚ ਨੀਲਾ ਨਿਸ਼ਾਨ ਸਾਹਿਬ ਝੁਲਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਜਾਂਦਾ। ਬਾਅਦ ਵਿੱਚ ਭਾਈ ਮਨੀ ਸਿੰਘ ਜਿਹੜੇ ਸਨ ਉਹ ਅੰਮ੍ਰਿਤਸਰ ਹੀ ਰਹਿਣ ਲੱਗ ਪਏ ਸਨ। ਦੋ ਮਈ ਉੱਨੀ ਸੌ ਤ੍ਰਿਆਨਵੇਂ ਦੇ ਦਿਨ ਪੁਲਿਸ ਨੇ, ਪੰਜਾਬ ਪੁਲਿਸ ਨੇ ਜਿਹੜੀ ਇੱਕ ਮੁਹਿੰਮ ਵਿੱਢੀ ਹੋਈ ਸੀ ਸਿੱਖ ਬੱਚਿਆਂ ਦਾ ਕਤਲ ਕਰਨ ਦੀ, ਉਸ ਮੁਹਿੰਮ ਦੇ ਤਹਿਤ ਦੋ ਮਈ ਉੱਨੀ ਸੌ ਤ੍ਰਿਆਨਵੇਂ ਦੇ ਦਿਨ ਪੁਲਿਸ ਨੇ ਰਿਛਪਾਲ ਸਿੰਘ ਫੌਜੀ ਤੇ ਪੰਜ ਹੋਰ ਸਿੱਖਾਂ ਨੂੰ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। ਦੋ ਮਈ ਉੱਨੀ ਸੌ ਇਕਾਨਵੇਂ ਵਾਲੇ ਦਿਨ ਬਲਵਿੰਦਰ ਸਿੰਘ ਤੇ ਸੁਮੇਰ ਸਿੰਘ ਇਹ ਵੀ ਨਕਲੀ ਮੁਕਾਬਲੇ ਦੇ ਵਿੱਚ ਪੰਜਾਬ ਪੁਲਿਸ ਨੇ ਸ਼ਹੀਦ ਕਰ ਦਿੱਤੇ। ਉੱਨੀ ਸੌ ਚੁਰਾਨਵੇਂ ਵਿੱਚ ਛੇ akali dal ਕਾਇਮ ਹੋਏ ਸਨ। ਇਹਨਾਂ ਨੂੰ ਇੱਕ ਕਰਨ ਦੇ ਨਾਂ ਤੇ ਅਕਾਲ ਤਖਤ ਦੇ ਉਦੋਂ ਦੇ ਐਕਟਿੰਗ ਮੁੱਖ ਸੇਵਾਦਾਰ ਨੇ ਅਕਾਲ ਤਖਤ ਤੋਂ ਇੱਕ ਸਾਂਝਾ akali dal ਬਣਾਉਣ ਦੀ ਕਾਰਵਾਈ ਕੀਤੀ। ਇਸ ਮੁਹਿੰਮ ਵਿੱਚ ਬਾਦਲ ਨੂੰ ਛੱਡ ਕੇ ਬਾਕੀ ਧੜੇ ਸ਼ਾਮਲ ਹੋ ਗਏ। ਦੋ ਮਈ ਉੱਨੀ ਸੌ ਚੁਰਾਨਵੇਂ ਦੇ ਦਿਨ ਇਹਨਾਂ ਅਕਾਲੀ ਦਲਾਂ ਨੂੰ ਇਕੱਠਾ ਕਰਕੇ ਅਕਾਲ ਤਖਤ ਸਾਹਿਬ ਤੋਂ ਨਵਾਂ akali dal ਕਾਇਮ ਕਰਨ ਦਾ ਐਲਾਨ ਕੀਤਾ ਗਿਆ। ਇਸ akali dal ਦਾ ਨਾਂ ਜਿਹੜਾ ਰੱਖਿਆ ਗਿਆ ਉਹ ਸ਼੍ਰੋਮਣੀ akali dal ਅੰਮ੍ਰਿਤਸਰ ਰੱਖਿਆ ਗਿਆ। ਇਸ akali dal ਦੀ ਇੱਕ ਛੇ ਮੈਂਬਰੀ ਐਡ ਹਾਕ ਕਮੇਟੀ ਬਣਾ ਦਿੱਤੀ ਗਈ। ਇਹ ਛੇ ਸਨ, ਇਹਨਾਂ ਦੇ ਵਿੱਚ ਜਿਹੜੇ ਮੈਂਬਰ ਸਨ ਸਿਮਰਨਜੀਤ ਸਿੰਘ ਮਾਨ, ਜਗਦੇਵ ਸਿੰਘ ਤਲਵੰਡੀ, ਮਨਜੀਤ ਸਿੰਘ ਭਰਾਤਾ ਭਾਈ ਅਮਰੀਕ ਸਿੰਘ, ਜਸਮੇਰ ਸਿੰਘ ਬਾਲਾ, ਅਮਰਿੰਦਰ ਸਿੰਘ, ਸਰਜੀਤ ਬਰਨਾਲਾ। ਸੱਤਵੀਂ ਥਾਂ ਬਾਦਲ ਵਾਸਤੇ ਖਾਲੀ ਰੱਖੀ ਗਈ।
ਮਗਰੋਂ ਬਾਦਲ ਦੇ ਨਾਂ ਆਉਣ ਤੇ ਸੁਖਜਿੰਦਰ ਸਿੰਘ ਨੂੰ ਸੱਤਵਾਂ ਮੈਂਬਰ ਪਾਇਆ ਗਿਆ। ਇਸ ਤੋਂ ਮਗਰੋਂ ਅਕਾਲ ਤਖਤ ਦੇ ਪੁਜਾਰੀ ਮਨਜੀਤ ਸਿੰਘ ਤੇ ਬਾਕੀ ਪੁਜਾਰੀਆਂ ਇਸ ਤੋਂ ਮੁੱਕਰ ਗਏ ਤੇ ਬਾਦਲ ਨੂੰ ਆਪਣਾ ਆਕਾ ਮੰਨ ਲਿਆ। ਇਸ ਨਵੇਂ akali dal ਦਾ ਨਾਂ ਨਵਾਂ ਮੈਨੀਫੈਸਟੋ ਐਲਾਨਿਆ ਗਿਆ। ਇਸ ਮੈਨੀਫੈਸਟੋ ਦੇ ਵਿੱਚ ਆਪਣਾ ਆਕਾ ਮੰਨ ਲਿਆ। ਇਸ ਨਵੇਂ akali dal ਦਾ ਨਵਾਂ ਮੈਨੀਫੈਸਟੋ ਵੀ ਐਲਾਨਿਆ ਗਿਆ। ਇਸ ਮੈਨੂ ਮੈਨੀਫੈਸਟੋ ਵਿੱਚ ਬੁਨਿਆਦੀ ਨੁ- ਨੁਕਤਾ ਸੀ ਭਾਰਤ ਅਤੇ ਸਿੱਖਾਂ ਦੀ ਕਣ ਫੈਡਰੇਸ਼ਨ ਜਿਹੜੀ ਸੀ ਕਾਇਮ ਕਰਨਾ। ਸੱਤਵੀਂ ਥਾਂ ਬਾਦਲ ਵਾਸਤੇ ਖਾਲੀ ਰੱਖੀ ਗਈ। ਮਗਰੋਂ ਬਾਦਲ ਦੇ ਨਾਂ ਆਉਣ ਤੇ ਸੁਖਜਿੰਦਰ ਸਿੰਘ ਨੂੰ ਸੱਤਵਾਂ ਮੈਂਬਰ ਪਾਇਆ ਗਿਆ। ਮਗਰੋਂ ਅਕਾਲ ਤਖਤ ਦੇ ਪੁਜਾਰੀ ਮਨਜੀਤ ਸਿੰਘ ਤੇ ਬਾਕੀ ਪੁਜਾਰੀ ਇਸ ਗੱਲ ਤੋਂ ਮੁੱਕਰ ਗਏ ਤੇ ਬਾਦਲ ਨੂੰ ਆਪਣਾ ਆਕਾ ਮੰਨ ਲਿਆ। ਇਸ ਨਵੇਂ akali dal ਦਾ ਮੈਨੀਫੈਸਟੋ ਵੀ ਐਲਾਨਿਆ ਗਿਆ। ਇਸ ਮੈਨੀਫੈਸਟੋ ਵਿੱਚ ਬੁਨਿਆਦੀ ਨੁ- ਨੁਕਤਾ ਸੀ ਕਿ ਭਾਰਤ ਅਤੇ ਸਿੱਖਾਂ ਦੀ ਇੱਕ ਫੈਡਰੇਸ਼ਨ ਕਾਇਮ ਕੀਤੀ ਜਾਵੇ। ਇਸ ਦਾ ਪੈਟਰਨ ਰੂਸੀ ਸੂਬਿਆਂ ਦੇ ਆਧਾਰ ਵਾਲਾ ਸੀ। ਇਸ ਮੈਨੀਫੈਸਟੋ ਨੂੰ ਅੰਮ੍ਰਿਤਸਰ ਐਲਾਨਨਾਮਾ ਅਤੇ ਖਾਲਸਾ ਪੰਥ ਨਾਲ ਪਰਮ ਪੱਤਰ ਵੀ ਆਖਿਆ ਗਿਆ।